ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਕੱਲ੍ਹ ਸਰਾਧ ਚੱਲ ਰਹੇ ਆ ਤੇ ਸਾਰੀ ਹੀ ਸੰਗਤ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਆਪਣੇ ਪਿੱਤਰਾਂ ਦੇ ਸਰਾਧ ਕਰਦੀ ਹੈਗੀ ਆ। ਇਹ ਬਹੁਤ ਚਿਰਾਂ ਤੋਂ ਮਾਨਤਾ ਚੱਲੀ ਆ ਰਹੀ ਆ ਤੇ ਇਸ ਨੂੰ ਕਰਦੇ ਆ। ਪਰ ਸਾਡਾ ਜਿਹੜਾ ਸਿੱਖ ਧਰਮ ਹੈਗਾ ਆ, ਉਹ ਇਸ ਸਰਾਧ ਨੂੰ ਨਹੀਂ ਮੰਨਦਾ ਹੈਗਾ ਕਿ ਸਰਾਧ ਨਹੀਂ ਕਰਨੇ ਚਾਹੀਦੇ ਹੈਗੇ। ਤੇ ਮੈਂ ਆਪ ਜੀ ਸਾਰਿਆਂ ਕੋਲੋਂ ਪੁੱਛਣਾ ਚਾਹੂੰਗੀ ਕਿ ਆਪ ਜੀ ਕੀ ਸ਼ਰਾਧ ਕਰਦੇ ਹੋ, ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ ਹੋ? ਸਿੱਖ ਧਰਮ ਵਿੱਚ ਸ਼ਰਾਧ ਨੂੰ ਨਹੀਂ ਮੰਨਿਆ ਜਾਂਦਾ ਹੈਗਾ, ਪਰ ਫਿਰ ਵੀ ਆਪ ਸਾਰੀਆਂ ਸੰਗਤਾਂ ਹੀ ਗੁਰਦੁਆਰੇ 'ਚ ਆ ਕੇ ਸ਼ਰਾਧ ਕਰਦੀਆਂ ਨੇ, ਲੰਗਰ ਪ੍ਰਸ਼ਾਦੇ ਪਕਾ ਕੇ ਲਿਆਂਦੀਆਂ ਆ, ਸੰਗਤ ਦੀ ਸੇਵਾ ਕਰਦੀਆਂ ਆ। ਪਰ ਜਿੰਨੇ ਵੀ ਸਾਡੇ ਕਥਾਵਾਚਕ ਹੈਗੇ ਆ, ਉਹ ਸਾਰੇ ਹੀ ਸ਼ਰਾਧ ਕਰਨ ਨੂੰ ਮਨ੍ਹਾ ਕਰਦੇ ਆ ਕਿ ਸ਼ਰਾਧ ਨਹੀਂ ਕਰਨਾ ਚਾਹੀਦਾ ਹੈਗਾ। ਪਰ ਸੰਗਤਾਂ ਕਹਿੰਦੀਆਂ ਆ ਕਿ ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਸਾਲ ਪਿੱਛੋਂ ਆਪਣੇ ਬਜ਼ੁਰਗਾਂ ਨੂੰ ਰੋਟੀ ਦਿੰਦੇ ਸੀਗੇ ਤੇ ਇਹ ਰੀਤ ਚੱਲੀ ਆ ਰਹੀ ਆ, ਇਹ ਸਾਨੂੰ ਵੀ ਕਰਨਾ ਚਾਹੀਦਾ ਆ। ਤੇ ਉਹ ਆਪਣੀ ਮੱਤ ਅਨੁਸਾਰ ਇਹ ਸ਼ਰਾਧ ਦਾ ਜਿਹੜਾ ਹੈ ਕਰਦੇ ਹੈਗੇ ਆ। ਇਹ ਸੰਗਤਾਂ ਨੇ ਇੱਕ ਛੋਟਾ ਜਿਹਾ ਨਿਯਮ ਜਿਹਾ ਬਣਾਇਆ ਹੋਇਆ ਆ। ਸ਼ਰਾਧ ਨਾਲ ਜੁੜੀ ਹੋਈ ਇੱਕ ਛੋਟੀ ਜਿਹੀ ਕਥਾ ਹੈਗੀ ਆ ਸੰਤ ਕਬੀਰ ਜੀ ਦੀ, ਉਹ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਕਬੀਰ ਜੀ ਦੇ ਗੁਰੂ ਸਨ ਸੰਤ ਰਾਮਾਨੰਦ ਜੀ। ਸ਼ਰਾਧਾਂ ਦੇ ਦਿਨ ਆਏ ਤੇ ਉਹਨਾਂ ਨੇ ਸੰਤ ਕਬੀਰ ਜੀ ਨੂੰ ਬਾਲਟੀ ਦਿੱਤੀ, ਕਿਹਾ ਕਿ ਜਾ ਕੇ ਗਾਂ ਦਾ ਦੁੱਧ ਲੈ ਕੇ ਆਓ, ਖੀਰ ਬਣਾਉਣੀ ਹੈ, ਅੱਜ ਸ਼ਰਾਧ ਹੈਗਾ ਆ ਤੇ ਅਸੀਂ ਸ਼ਰਾਧ ਕਰਨਾ ਹੈਗਾ ਆ, ਪਿੱਤਰਾਂ ਨੂੰ ਭੋਜਨ ਛਕਾਉਣਾ ਹੈ ਤੇ ਆਪ ਜਲਦੀ ਜਾ ਕੇ ਦੁੱਧ ਲੈ ਕੇ ਆਓ। ਸੰਤ ਕਬੀਰ ਜੀ ਨੇ ਬਾਲਟੀ ਚੁੱਕੀ ਤੇ ਦੁੱਧ ਲੈਣ ਵਾਸਤੇ ਤੁਰ ਪਏ ਕਿ ਗਾਂ ਦਾ ਦੁੱਧ ਲੈ ਕੇ ਆਉਣਾ ਹੈ। ਉਹਨਾਂ ਨੇ ਦੇਖਿਆ ਰਸਤੇ 'ਚ ਇੱਕ ਗਾਂ ਮਰੀ ਪਈ ਸੀਗੀ, ਉਹ ਉਸ ਦੇ ਕੋਲ ਬੈਠ ਗਏ। ਉਹਨਾਂ ਨੇ ਉੱਥੋਂ ਥੋੜ੍ਹੀ ਜਿਹੀ ਘਾਹ ਤੋੜੀ, ਤੋੜ ਕੇ ਘਾਹ ਤੇ ਉਹਦੇ ਮੂੰਹ ਦੇ ਅੱਗੇ ਰੱਖ ਦਿੱਤੀ ਤੇ ਬਾਲਟੀ ਚੁੱਕ ਕੇ ਬੈਠੇ ਰਹੇ। ਜਦ ਬਹੁਤ ਦੇਰ ਹੋ ਗਈ, ਸੰਤ ਕਬੀਰ ਜੀ ਵਾਪਸ ਨਹੀਂ ਆਏ ਤੇ ਉਹਨਾਂ ਦੇ ਗੁਰੂ ਸ੍ਰੀ ਰਾਮਾਨੰਦ ਜੀ ਨੇ ਸੋਚਿਆ ਕਿ ਬਹੁਤ ਦੇਰ ਹੋ ਗਈ, ਮੈਂ ਹੀ ਦੇਖ ਕੇ ਆਵਾਂ, ਹਾਲੇ ਤੱਕ ਕਬੀਰ ਜੀ ਵਾਪਸ ਕਿਉਂ ਨਹੀਂ ਆਏ। ਜਦ ਉਹ ਗਏ ਤੇ ਉਹ ਰਸਤੇ 'ਚ ਦੇਖਦੇ ਆ ਕਿ ਗਾਂ ਦੇ ਕੋਲ ਬੈਠਾ ਹੈ ਬਾਲਟੀ ਲੈ ਕੇ ਤੇ ਗਾਂ ਦੇ ਮੂੰਹ ਦੇ ਅੱਗੇ ਉਹਨਾਂ ਨੇ ਘਾਹ ਰੱਖੀ ਹੋਈ ਹੈ। ਪੁੱਛਣ ਲੱਗੇ, ਕਬੀਰ ਜੀ, ਤੁਸੀਂ ਦੁੱਧ ਲੈ ਕੇ ਕਿਉਂ ਨਹੀਂ ਆਏ? ਬਹੁਤ ਦੇਰ ਹੋ ਗਈ ਆ। ਕਹਿਣ ਲੱਗੇ, ਗੁਰੂ ਜੀ, ਗਾਂ ਘਾਹ ਨਹੀਂ ਖਾਂਦੀ ਪਈ, ਜਦ ਇਹ ਘਾਹ ਖਾਏਗੀ ਤਦ ਹੀ ਇਹ ਦੁੱਧ ਦੇਗੀ। ਤਦ ਉਹਨਾਂ ਦੇ ਗੁਰੂ ਜੀ ਨੇ ਕਿਹਾ, ਇਹ ਮਰੀ ਪਈ ਹੈ, ਇਹ ਕਿੱਥੋਂ ਘਾਹ ਖਾਏਗੀ ਤੇ ਦੁੱਧ ਕਿਸ ਤਰ੍ਹਾਂ ਦੇਗੀ?
ਤਾਂ ਸੰਤ ਕਬੀਰ ਜੀ ਨੇ ਕਿਹਾ, ਜਦ ਇਹ ਮਰੀ ਹੋਈ ਗਾਂ ਘਾਹ ਨਹੀਂ ਖਾ ਸਕਦੀ, ਦੁੱਧ ਨਹੀਂ ਦੇ ਸਕਦੀ, ਤੇ ਆਪ ਜੀ ਦੇ ਪਿੱਤਰਾਂ ਨੂੰ ਵੀ ਮਰੇ ਹੋਏ ਬਹੁਤ ਟਾਈਮ ਹੋ ਗਿਆ ਹੈ, ਉਹ ਮਰੇ ਹੋਏ ਕਿਸ ਤਰ੍ਹਾਂ ਸਾਡਾ ਖੀਰ ਖਾਣਗੇ, ਕਿਸ ਤਰ੍ਹਾਂ ਸਾਡਾ ਲੰਗਰ ਪ੍ਰਸ਼ਾਦਾ ਛਕਣਗੇ? ਜਦ ਉਹ ਇਹ ਗਾਂ ਨਹੀਂ ਖਾ ਸਕਦੀ ਤੇ ਉਹ ਵੀ ਕਿਸ ਤਰ੍ਹਾਂ ਖਾ ਸਕਦੇ ਹੈਗੇ ਆ? ਇਸ ਤਰ੍ਹਾਂ ਕਬੀਰ ਜੀ ਨੇ ਸ਼ਰਾਧਾਂ ਦੇ ਬਾਰੇ ਆਪਣੇ ਵਚਨ ਜਿਹੜੇ ਸੀਗੇ ਆਪਣੇ ਗੁਰੂ ਦੇ ਅੱਗੇ ਰੱਖੇ। ਹੁਣ ਸਾਧ ਸੰਗਤ ਜੀ, ਆਪ ਖੁਦ ਹੀ ਸਮਝੋ ਕਿ ਸਾਨੂੰ ਸ਼ਰਾਧ ਕਰਨੇ ਚਾਹੀਦੇ ਆ ਜਾਂ ਨਹੀਂ ਕਰਨੇ ਚਾਹੀਦੇ। ਸਾਨੂੰ ਸੰਤ ਕਬੀਰ ਜੀ ਦਾ ਕਹਿਣਾ ਮੰਨਣਾ ਚਾਹੀਦਾ ਆ ਜਾਂ ਨਹੀਂ ਮੰਨਣਾ ਚਾਹੀਦਾ ਹੈਗਾ। ਸਾਨੂੰ ਆਪਣੇ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਕਦਮਾਂ 'ਤੇ ਚੱਲਣਾ ਚਾਹੀਦਾ ਹੈ। ਉਹਨਾਂ ਦੀ ਬਾਣੀ 'ਤੇ ਜਦੋਂ ਚੱਲਦੇ ਹਾਂ ਤੇ ਉਹਨਾਂ ਦੇ ਦੱਸੇ ਹੋਏ ਕਦਮਾਂ 'ਚ ਵੀ ਸਾਨੂੰ ਜ਼ਰੂਰ ਚੱਲਣਾ ਚਾਹੀਦਾ ਹੈਗਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।